ਹਰ ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ Darbar Sahib ਅੰਮ੍ਰਿਤਸਰ ਦਰਸ਼ਨ ਕਰਨ ਲਈ ਆਉਂਦੀਆਂ ਹਨ। Darbar Sahib ਅੰਦਰ ਦਾਖਲ ਹੋਣ ਤੋਂ ਪਹਿਲਾਂ ਡਿਊਟੀ ਤੇ ਮੌਜੂਦ ਸੇਵਾਦਾਰਾਂ ਵੱਲੋਂ ਹਰ ਇੱਕ ਵਿਅਕਤੀ ਨੂੰ ਚੈੱਕ ਵੀ ਕੀਤਾ ਜਾਂਦਾ ਹੈ ਤੇ ਜਿਹੜਾ ਗਲਤ ਹੋਵੇ ਉਸ ਨੂੰ ਰੋਕਿਆ ਵੀ ਜਾਂਦਾ ਹੈ, ਜਿਸ ਕਾਰਨ ਬਹੁਤ ਸਾਰੇ ਲੋਕ ਸੇਵਾਦਾਰਾਂ ਨੂੰ ਹੀ ਮਾੜਾ ਬੋਲਣ ਲੱਗ ਜਾਂਦੇ ਹਨ। ਪਰ ਆਹ ਸਕਰੀਨ ਤੇ ਚੱਲ ਰਹੀ ਵੀਡੀਓ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸੇਵਾਦਾਰ ਕਿਉਂ ਕਿਸੇ ਨੂੰ ਰੋਕਦੇ ਹਨ। ਆਹ ਕੁਝ ਵਿਅਕਤੀ Darbar Sahib ਦੇ ਜਦੋਂ ਅੰਦਰ ਦਾਖਲ ਹੋਣ ਲਈ ਜਾਂਦੇ ਹਨ ਤਾਂ ਸੇਵਾਦਾਰ ਜਦੋਂ ਇਹਨਾਂ ਦੇ ਬੈਗ ਚੈੱਕ ਕਰਦੇ ਹਨ ਤਾਂ ਉਹਨਾਂ ਵਿੱਚੋਂ ਜਰਦਾ, ਬੀੜੀਆਂ, ਗੁਟਕੇ ਤੇ ਹੋਰ ਵੀ ਕਈ ਨਸ਼ੀਲੇ ਪਦਾਰਥ ਦੇ ਪੈਕਟ ਮਿਲਦੇ ਹਨ। ਇਹਨਾਂ ਦੀ ਮਾਤਰਾ ਇੰਨੀ ਜ਼ਿਆਦਾ ਹੁੰਦੀ ਹੈ ਕਿ ਫਰਸ਼ ਤੇ ਢੇਰ ਲੱਗ ਜਾਂਦਾ ਹੈ। ਇੱਥੋਂ ਤੱਕ ਕਿ ਜਦੋਂ ਔਰਤਾਂ ਦੇ ਪਰਸ ਚੈੱਕ ਕੀਤੇ ਜਾਂਦੇ ਹਨ ਤਾਂ ਉਹਨਾਂ ਵਿੱਚੋਂ ਵੀ ਬੀੜੀਆਂ ਤੇ ਜਰਦੇ ਦੇ ਪੈਕਟ ਮਿਲਦੇ ਹਨ। ਬਾਕੀ ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੇ ਸੇਵਾਦਾਰਾਂ ਦੀ ਡਿਊਟੀ ਤੇ ਸਵਾਲ ਚੁੱਕਦੇ ਹਨ ਉਹਨਾਂ ਨੂੰ ਵੀ ਇਹ ਸੱਚਾਈ ਪਤਾ ਲੱਗ ਸਕੇ।
ठीक ही है। क्या तो पर्स में क्या कर रही है?
है नहीं मेरे पास।
चलो चलो भाई। अच्छा अच्छा, महंगी है ना ज्यादा।
नहीं नहीं, आप चेक करें, इसलिए हम चेक करते हैं।